ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Pinka Jarg ਆ ਜੀ। ਪਹਿਲਾਂ ਮੈਂ ਕਬੱਡੀ ਖੇਡਦਾ ਰਿਹਾ, 10 ਤੋਂ 12 ਸਾਲ ਦਾ ਮੇਰਾ ਕਬੱਡੀ ਦਾ ਕਰੀਅਰ ਆ। ਉਹਦੇ ਤੋਂ ਬਾਅਦ ਚ ਕਬੱਡੀ ਤੋਂ ਕੁਇਟ ਕਰਕੇ ਇੱਧਰ ਆਪਾਂ ਜਿਵੇਂ ਇਨਫਲੂਐਂਸ ਕਰਦੇ ਆ ਆਪਣੇ ਯੂਥ ਨੂੰ, ਆਪਣੇ ਬੱਚਿਆਂ ਨੂੰ ਕਿ ਕਿਵੇਂ ਤੁਸੀਂ ਆਪਣੀ ਸਿਹਤ ਨੂੰ ਚੰਗਾ ਰੱਖ ਸਕਦੇ ਹੋ, ਵਧੀਆ ਮਿਹਨਤ ਕਰਕੇ ਤੁਹਾਡਾ ਮੈਂਟਲ ਲੈਵਲ, ਤੁਹਾਡਾ ਫਿਜ਼ੀਕਲ ਲੈਵਲ ਕਿੰਨਾ ਫਿੱਟ ਹੋ ਕੇ ਤੁਸੀਂ ਹੋਰ ਵਧੀਆ ਗੋਲ ਆਪਣੀ ਲਾਈਫ ਦੇ ਅਚੀਵ ਕਰ ਸਕਦੇ ਹੋ, ਚੰਗੇ ਰਸਤੇ ਤੁਰ ਸਕਦੇ ਹੋ ਤੇ ਇੱਕ ਆ ਜਿਹੜਾ ਨਸ਼ਿਆਂ ਦਾ ਚੱਲ ਰਿਹਾ ਉਹਦੇ ਤੋਂ ਕਿਵੇਂ ਦੂਰ ਰਹਿ ਸਕਦੇ ਹੋ। ਇਹਨਾਂ ਚੀਜ਼ਾਂ ਲਈ ਅਸੀਂ ਯੂਥ ਨੂੰ, ਆਪਣੇ ਬੱਚਿਆਂ ਨੂੰ ਅਵੇਅਰ ਕਰਨ ਲੱਗੇ ਹੋਏ ਹਾਂ ਜੀ।
ਤੇ ਤੁਸੀਂ ਅੱਜ ਇੱਕ ਆਈਡੀਅਲ ਬਣ ਗਏ ਨੌਜਵਾਨਾਂ ਦੇ, ਸੋ ਉਹਦੇ ਪਿੱਛੇ ਕੀ ਰਾਜ ਸੀਗਾ, ਕਿਵੇਂ ਮਤਲਬ ਇਸ ਰਸਤੇ ਨੂੰ ਤੁਸੀਂ ਚੁਣਿਆ?
ਦੇਖੋ ਜੀ, ਆਈਡਲ ਬਣਨ ਦਾ ਮੇਰਾ ਮਕਸਦ ਘੱਟ ਸੀ, ਪਰ ਮੈਨੂੰ ਬੱਚਿਆਂ ਨੇ ਜ਼ਿਆਦਾ ਬਣਾਤਾ। ਮੈਂ ਐਡੀ ਚੀਜ਼ ਨਹੀਂ ਸੋਚੀ ਸੀ ਜਿੱਡੀ ਹੁਣ ਮੈਂ ਕਰ ਰਿਹਾ, ਕਿਉਂਕਿ ਮੈਂ ਇਹ ਚੀਜ਼ ਵਿੱਚੋਂ ਲੱਭੀ ਆ। ਕਿਤੇ ਨਾ ਕਿਤੇ ਬੱਚੇ ਇਹ ਚੀਜ਼ ਆਪ ਚਾਹੁੰਦੇ ਸੀ ਕਿ ਕੋਈ ਇੱਦਾਂ ਦਾ ਬੰਦਾ ਮੂਹਰੇ ਆਵੇ ਕਿ ਜੋ ਸਾਨੂੰ ਚੰਗੀ ਡਾਈਟ ਲਈ ਜਿਵੇਂ ਇਨਫਲੂਐਂਸ ਕਰੇ ਜਾਂ ਚੰਗੀਆਂ ਗੱਲਾਂ ਕਰੇ, ਕਿਉਂਕਿ ਜ਼ਿਆਦਾ ਮੋਸਟਲੀ ਜਿੰਨਾ ਤੁਸੀਂ ਦੇਖਿਆ ਜਾਂਦਾ ਅੱਜ ਕੱਲ੍ਹ ਚੀਜ਼ਾਂ ਗਲਤ ਪ੍ਰੋਡਕਟ ਇੱਦਾਂ ਦੀਆਂ ਜਾਂ ਹਰ ਇੱਕ ਚੀਜ਼ ਚਾਹੇ ਜਿਹੜੇ ਮੈਂਟਲੀ ਯੂਥ ਨੂੰ, ਬੱਚਿਆਂ ਨੂੰ ਵੀਕ ਕਰਦੀ ਨੇ, ਉਹੀ ਚੀਜ਼ਾਂ ਪ੍ਰਮੋਟ ਹੋ ਰਹੀਆਂ ਨੇ। ਮੈਂ ਇੱਕ ਵੀਡੀਓ ਪਾਈ ਸੀ ਕਾਫੀ ਟਾਈਮ ਪਹਿਲਾਂ, 1.5 ਸਾਲ ਹੋ ਗਿਆ ਮੈਨੂੰ ਲੱਗਦਾ। ਉਦੋਂ ਮੈਂ ਇੱਕ ਵੀਡੀਓ ਖੱਤੇ 'ਚ ਬਾਣ 'ਚ ਭੱਜ ਕੇ ਪਾਈ ਸੀ, ਕਿਉਂਕਿ ਮੈਂ ਮੋਸਟਲੀ ਬਾਣ 'ਚ ਭੱਜਦਾ ਰਿਹਾ ਪਿੰਡ। ਜਦੋਂ ਮੈਂ ਪਾ ਕੇ ਉੱਥੇ ਮੈਂ ਇੱਕ ਮੋਟੀਵੇਸ਼ਨਲ ਗਾਣਾ ਲਾਇਆ ਸੀਗਾ ਕਿ ਸ਼ੇਰਾ ਉੱਠ ਜਰਾ, ਹਨਾ, ਤੇ ਫਿਰ ਆਪਣਾ ਉਹੀ ਜਲਵਾ ਦਿਖਾ, ਇਦਾਂ ਕਰਕੇ ਮਨਮੋਹਨ ਵਾਰਿਸ ਜੀ ਦਾ ਗਾਣਾ ਸੀ। ਉਹਦੇ ਤੋਂ ਬਾਅਦ ਜਦ ਮੈਂ ਥੱਲੇ ਕਮੈਂਟ ਦੇਖੇ, ਮੈਨੂੰ ਉਮੀਦ ਨਹੀਂ ਸੀ ਕਿ ਲੋਕ ਇੰਨੀ ਬੇਸਬਰੀ ਨਾਲ ਕਿਸੇ ਪੰਜਾਬੀ ਟੱਚ ਦੀ ਵੇਟ ਕਰ ਰਹੇ ਨੇ। ਲੋਕ ਕਿਵੇਂ ਅੱਕੇ ਪਏ ਸੀ ਉੱਦਾਂ ਦੇ ਕਲਚਰ ਤੋਂ ਜਿਹਦੇ 'ਚ ਸਾਰਾ ਹੀ ਚੀਜ਼ਾਂ 'ਚ ਕਹ ਲਓ ਨਸ਼ਾ ਪ੍ਰਮੋਟ ਹੋ ਰਿਹਾ। ਇੱਕੇ ਦਮ ਲੋਕ ਲਿਖਣ ਲੱਗ ਗਏ Punjab ਦਾ ਹੀਰਾ, Punjab ਦਾ ਪੁੱਤ, ਦੇਖੋ ਅਸੀਂ ਵਾਪਸ ਆ ਰਹੇ ਹਾਂ, ਦੇਖੋ ਅਸੀਂ ਵਾਪਸ ਆ ਰਹੇ ਹਾਂ। ਮੈਂ ਜਦ ਕਮੈਂਟ ਪੜ੍ਹਿਆ, ਮੈਂ ਕਿਹਾ ਵੀ ਇਹ ਚੱਲ ਕੀ ਰਿਹਾ, ਵੀ ਕਿਵੇਂ ਬੱਚੇ ਇੱਕਦਮ ਉਹ ਚੀਜ਼ਾਂ ਨੂੰ ਮਿਸ ਕਰ ਰਹੇ ਨੇ, ਕਿਵੇਂ ਲੋਕ ਮਿਸ ਕਰ ਰਹੇ ਨੇ। ਫਿਰ ਮੈਨੂੰ ਲੱਗਿਆ ਵੀ ਇਹ ਕਨਸੈਪਟ ਕਿਵੇਂ ਨਾ ਕਿਵੇਂ ਅੱਗੇ ਲੈ ਕੇ ਜਾਇਆ ਜਾਵੇ। ਫਿਰ ਅਸੀਂ ਉਹੀ ਚੀਜ਼ ਨੂੰ ਤੋੜਦੇ ਗਏ, ਤੋੜਦੇ ਗਏ, ਫਿਰ ਦੇਖਦੇ ਦੇਖਦੇ ਕਰੇਜ਼ ਇੰਨੇ ਵੱਧਦਾ ਗਿਆ ਤੇ ਮੈਂ ਇਹਨਾਂ ਚੀਜ਼ਾਂ 'ਚ ਸਿਚੁਏਸ਼ਨ ਨੇ ਮੈਨੂੰ ਇੱਦਾਂ ਦਾ ਬਣਾਤਾ। ਤੇ ਕੁਛ ਤੁਹਾਨੂੰ ਗੱਲ ਵੀ ਸਮਾਂ ਹੁੰਦਾ, ਪਰਮਾਤਮਾ ਦੇ ਰੰਗ ਹੁੰਦੇ ਨੇ, ਬੰਦਾ ਆਪਣਾ ਕੋਈ ਵੀ ਸਟੈਪ ਆਪ ਸਮਝ ਕੇ ਨਹੀਂ ਚੱਲਦਾ। ਸਮੇਂ ਨੇ ਮੈਨੂੰ ਤੇ ਬੱਚਿਆਂ ਨੇ ਇੱਦਾਂ ਦਾ ਬਣਾਤਾ।
ਸੋ ਇੱਕ ਹੋਰ ਹੈ, ਜਿਵੇਂ Punjab ਨੂੰ ਅੱਜ ਕਹਿੰਦੇ ਆ ਕਿ Punjab ਦੇ ਵਿੱਚ ਅੱਜ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ ਔਰ ਸਾਡਾ ਯੂਥ ਵੀ ਬਾਹਰ ਜਾ ਰਿਹਾ ਤੇ ਨਸ਼ਿਆਂ ਨੇ ਵੀ Punjab ਨੂੰ ਖੋਖਲਾ ਹੀ ਕਰ ਦਿੱਤਾ। ਸੋ ਰਾਸ਼ਟਰੀ ਪੱਧਰ ਤੇ ਵੀ, ਅੰਤਰਰਾਸ਼ਟਰੀ ਪੱਧਰ ਤੇ ਵੀ Punjab ਦਾ ਜਿਹੜਾ ਅਕਸ ਹੈ ਕਿਤੇ ਨਾ ਕਿਤੇ ਖਰਾਬ ਹੋ ਰਿਹਾ, ਤੇ ਤੁਸੀਂ ਇੱਕ ਇਸ ਮਿਸ਼ਨ 'ਚ ਜੁੜੇ ਆ, ਕੀ ਸੰਦੇਸ਼ ਦੇ ਤੁਸੀਂ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਦੇਖੋ, ਕਦੇ ਤਾਂ ਲੱਗਦਾ ਵੀ ਜਿਹੜਾ ਤੁਸੀਂ ਛੇਵਾਂ ਦਰਿਆ ਕਹਿੰਦੇ ਹੋ ਨਸ਼ਿਆਂ ਦਾ ਵਗਦਾ, ਜਦੋਂ ਅੱਜ ਇੱਥੇ ਆ ਕੇ ਬੱਚੇ ਦੇਖੇ ਲੱਗਦਾ ਵੀ ਨਸ਼ਾ ਹੈ ਹੀ ਨਹੀਂ।
ਅੱਜ ਮੈਨੂੰ ਲੱਗਦਾ ਸੀ ਮੈਂ ਮਨੋਂ ਇੱਕ ਗੱਲ ਕਹਿ ਹੀ ਦਵਾਂ ਵੀ ਯਾਰ ਨਸ਼ਾ ਤਾਂ ਹੈ ਹੀ ਨਹੀਂ Punjab 'ਚ। ਐਡੇ ਐਡੇ 6-6 ਫੁੱਟ ਦੇ ਆਮ ਮੁੰਡੇ, ਮੈਨੂੰ ਲੱਗਦਾ 15-18 ਮੁੰਡੇ ਇਹਨਾਂ ਦੇ ਰੂਪਨਗਰ ਜ਼ਿਲ੍ਹੇ 'ਚ ਮੈਂ ਇੱਥੇ ਆ ਕੇ ਪਿੰਡ ਤਖਤਗੜ੍ਹ ਮੈਨੂੰ ਲੱਗਦਾ ਮੈਂ ਇੱਥੇ ਆ ਕੇ ਦੇਖੇ ਵੀ 6-6 3 6 ਫੁੱਟ 3-3 ਇੰਚ ਦੇ ਮੈਨੂੰ ਲੱਗਦਾ ਮੈਨੂੰ 15-18 ਮੁੰਡੇ ਮਿਲ ਗਏ। ਬਾਕੀ ਸਾਰੇ ਮੁੰਡੇ ਇਹਨਾਂ ਦੇ ਇੰਨੇ ਤੇਜ਼ ਨੇ, ਦੇਖ ਕੇ ਲੱਗਦੇ ਨਹੀਂ ਵੀ Punjab 'ਚ ਨਸ਼ਾ ਹੈ। ਪਰ ਜਿਹੜੀਆਂ ਕੰਪਨੀਆਂ ਨੇ ਜਾਂ ਕੁਝ ਪ੍ਰਮੋਸ਼ਨਾਂ ਬੰਦੇ ਇਸ ਤਰ੍ਹਾਂ ਦੀ ਕਰ ਰਹੇ ਨੇ, ਇਹਨਾਂ ਨੂੰ ਇਹਨਾਂ ਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਕਿਤੇ ਨਾ ਕਿਤੇ ਗੱਲ ਬਿਠਾਈ ਜਾ ਰਹੀ ਹੈ, ਕਿਉਂਕਿ ਗਾਣੇ ਸਾਰੇ ਅਫੀਮਾਂ ਦਾ ਨਾਮ ਲਿਆ ਜਾ ਰਿਹਾ। ਜਿਵੇਂ ਮੈਂ ਤੁਹਾਨੂੰ ਦੱਸਦਾ, ਮੇਰਾ ਇੱਕ ਛੋਟਾ ਭਤੀਜਾ ਸੀਗਾ, ਉਹ ਮੈਨੂੰ ਆ ਕੇ ਕਹਿੰਦਾ, 2.5 ਸਾਲ ਦੀ ਗੱਲ ਆ, ਕਹਿੰਦਾ ਚਾਚੂ ਜੀ, ਕਹਿੰਦਾ ਮੈਂ ਵੱਡਾ ਹੋ ਕੇ ਗੈਂਗਸਟਰ ਬਣਨਾ। ਮੈਂ ਕਿਹਾ ਤੂੰ ਕਿੱਥੋਂ ਸੁਣਿਆ? ਕਹਿੰਦਾ ਮੈਂ ਗਾਣਿਆਂ 'ਚ ਸੁਣਦਾ ਸੁਣਦਾ। ਤੇ ਮੈਂ ਕਿਹਾ ਵੀ ਤੈਨੂੰ ਪਤਾ ਗੈਂਗਸਟਰ ਕੀ ਹੁੰਦਾ? ਕਹਿੰਦਾ ਨਹੀਂ। ਉਹ ਕਿਵੇਂ ਨਾ ਕਿਵੇਂ ਚੀਜ਼ਾਂ ਉਹਨਾਂ ਵੱਲ ਵੱਧ ਰਹੀਆਂ ਨੇ, ਬੱਚੇ ਖਰਾਬ ਹੋ ਰਹੇ ਨੇ। ਮੈਂ ਚਾਹੁੰਦਾ ਵੀ ਪਰ ਐਡੀ ਗੱਲ ਇਹ ਹੈ ਨਹੀਂ, ਟਰੂ ਅੰਦਰੋਂ ਸੱਚੇ ਹੋ ਕੇ ਤੁਰੋਗੇ, ਇਹ ਬਹੁਤ ਜਲਦੀ ਇਹ ਚੀਜ਼ਾਂ ਨੂੰ ਓਵਰਕਮ ਕੀਤਾ ਜਾ ਸਕਦਾ। ਅਸੀਂ ਕੀਤਾ, ਬਹੁਤ ਬੱਚੇ ਫੋਨਾਂ 'ਚੋਂ ਗੇਮਾਂ ਡਿਲੀਟ ਕਰ ਗਏ, ਬਹੁਤ ਬੱਚੇ ਨਸ਼ਾ ਛੱਡ ਰਹੇ ਨੇ, ਦੋ ਵੀਡੀਓ ਪਾਈਆਂ ਸ਼ਰਾਬ ਦੀਆਂ ਬੋਤਲਾਂ ਭੰਨੀਆਂ, ਬਹੁਤ ਲੋਕ ਦਾਰੂ ਛੱਡ ਗਏ। ਕੋਈ ਵੱਡੀ ਚੀਜ਼ ਨਹੀਂ ਜੇ ਤੁਸੀਂ ਅੰਦਰੋਂ ਟਰੂ ਰਹਿ ਕੇ ਤੁਰੋਗੇ। ਪਰ ਜੇ ਤੁਸੀਂ ਅੰਦਰੋਂ ਵਿਕੇ ਹੋਏ ਹੋ, ਤੁਸੀਂ ਇੱਕ ਆਪਣੀ ਆਪਣੀ ਕਹਿ ਲਓ ਵੀ ਮੈਂ ਵੱਡਾ ਹੋਣ ਲਈ, ਮੈਂ ਆਪਣਾ ਨਾਮ ਵੱਡਾ ਹੋਣ ਲਈ ਬਹੁਤ ਦਾਰੂ ਦੀਆਂ ਬੋਤਲਾਂ ਭੰਨਾਂ ਜਾਂ ਕੋਈ ਨਸ਼ੇ ਬਾਰੇ ਗੱਲ, ਮੈਨੂੰ ਪਤਾ ਜੇ ਮੈਂ ਨਸ਼ੇ ਬਾਰੇ ਗੱਲ ਕਰੂੰਗਾ ਲੋਕਾਂ ਨੇ ਕਹਿਣਾ ਵੀ ਹਾਂ ਵੀ ਇਹ ਬਹੁਤ ਸਿਆਣਾ ਮੁੰਡਾ ਹੈ ਕੋਈ, ਹਨਾ, ਵੀ ਇਹ ਨਸ਼ੇ ਤੋਂ ਬਚਾਊਗਾ। ਨਹੀਂ, ਕੋਈ ਐਡੀ ਚੀਜ਼ ਨਹੀਂ, ਜੇ ਅੰਦਰੋਂ ਟਰੂ ਹੋ ਤੁਸੀਂ, ਅੰਦਰੋਂ ਲੜੋਗੇ ਨਾ, ਆਪਣਾ ਆਪ ਵਾਰੋਗੇ ਤਾਂ ਬਹੁਤ ਹੀ ਛੋਟੀ ਚੀਜ਼ ਆ।
ਤੁਸੀਂ ਅੱਜ ਦੇ ਰੋਪੜ ਵਿੱਚ ਆਏ ਆ ਤਖਤਗੜ੍ਹ ਦੇ ਵਿੱਚ, ਅੱਜ ਦਾ ਇਵੈਂਟ ਬਾਰੇ ਵੀ ਥੋੜਾ ਜਿਹਾ ਦੱਸੋ।
ਬਿਲਕੁਲ ਹਾਂਜੀ, ਇਹ ਐਮਐਲਏ ਸਾਹਿਬ ਨੇ ਆਪਣੇ ਇਵੈਂਟ ਰੱਖਿਆ ਸੀਗਾ, ਦਿਨੇਸ਼ ਚੱਡਾ ਜੀ ਨੇ। ਇਹਨਾਂ ਦੀ ਮੈਨੂੰ ਕਾਲ ਆਈ ਸੀਗੀ ਕਿ ਮੈਂ ਕਾਫੀ ਸਟੇਡੀਅਮ ਤੇ ਵਰਕ ਕਰ ਰਿਹਾ ਤੇ ਅਸੀਂ ਵੀ, ਸਾਡੀ ਵੀ ਦਿਲੀ ਤਮੰਨਾ ਕਿ ਕੋਈ ਵੀ ਐਦਾਂ ਦਾ ਬੰਦਾ ਜਾਂ ਕੋਈ ਐਦਾਂ ਦੇ ਲੀਡਰ ਇਹ ਚੰਗੀ ਚੀਜ਼ ਕਰਨੇ ਤਾਂ ਸਾਡਾ ਨਾਲ ਆ ਕੇ ਖੜਨਾ ਫਰਜ਼ ਆ। ਆ ਕੇ ਇੱਥੇ ਪਤਾ ਲੱਗਿਆ ਕਿ ਇੱਥੇ ਆ ਕੇ ਆਉਣਾ ਮੇਰੇ ਲਈ ਕਿੰਨਾ ਜ਼ਰੂਰੀ ਸੀ, ਕਿਉਂਕਿ ਜਵਾਕਾਂ 'ਚ ਉਤਸ਼ਾਹ ਜਦ ਦੇਖਿਆ, ਮੈਂ ਤਾਂ ਇਹ ਸੋਚਿਆ ਮੈਂ ਕਿਤੇ ਉਹੀ ਗੱਲ ਨਾ ਹੋ ਗਈ ਜੇ ਮੈਂ ਇੱਥੇ ਨਾ ਆਉਂਦਾ, ਹਨਾ, ਜਿਵੇਂ ਕਿੱਦਾਂ ਦੀ ਚੀਜ਼ ਮਿਸ ਕਰ ਜਾਣੀ ਸੀ। ਬਾਕੀ ਕੰਮ ਕਰਨਾ ਚੰਗਾ ਜ਼ਰੂਰੀ ਆ, ਪਰ ਰਿਜ਼ਲਟ ਆਉਣੇ ਜ਼ਰੂਰੀ ਨੇ। ਜੇ ਇਹ ਸਟੇਡੀਅਮ ਬਣਾ ਰਹੇ ਨੇ ਤਾਂ ਜਵਾਕਾਂ ਨੂੰ ਆਉਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਹੋਰ ਹੌਸਲਾ ਮਿਲ ਸਕੇ। ਜਦੋਂ ਰਿਜ਼ਲਟ ਆਉਣਾ ਤਾਂ ਬੰਦਾ ਹੋਰ ਮਿਹਨਤ ਕਰਦਾ, ਇਹਨਾਂ ਦੇ ਨਾਲ ਖੜਨਾ ਚਾਹੀਦਾ। ਤੇ ਇੱਕ ਚੰਗੀ ਮੈਂ ਇਹਨਾਂ ਦੀ ਬਹਿ ਕੇ ਹੁਣ ਵੀ ਇੱਥੇ ਸਕੂਲ ਲੈਵਲ ਤੇ ਵੀ ਇਹ ਗੱਲਬਾਤ ਟੀਚਰ ਸਾਹਿਬਾਨਾਂ ਨਾਲ ਕਰ ਰਹੇ ਸੀ। ਹੁਣ ਥੋੜੇ ਦਿਨਾਂ ਤੱਕ ਇਹ ਫਿਰ ਇਵੈਂਟ ਰੱਖ ਰਹੇ ਨੇ ਤੇ ਗੱਲਬਾਤ ਇਹਨਾਂ ਦੀ ਜਾਰੀ ਆ। ਮੈਂ ਕਹਿੰਦਾ ਵੀ ਵਧੀਆ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜੇ ਚੰਗਾ ਕਰਮ ਕਰਨ ਲਈ ਤੁਰੇ ਨੇ ਤਾਂ ਬਹੁਤ ਵਧੀਆ ਨੂੰ ਰਿਜ਼ਲਟ ਮਿਲਣਗੇ।